ਕਵਿਤਾਵਾਂ ਲਿਖਦਾ। ਸਾਡੇ ਕੋਲ ਵੀ ਕਈ ਵਾਰੀ ਆਉਂਦਾ ਜਾਂਦਾ ਹੈ। ਸਿੱਖੀ ਨਾਲ ਬਹੁਤ ਪਿਆਰ ਕਰਦਾ, ਮੁੰਡਾ ਮੁਸਲਮਾਨਾਂ ਦਾ, ਪਰ ਸਿੱਖੀ ਨਾਲ ਉਹਦਾ ਪਿਆਰ ਹੈ। ਬਹੁਤ ਸਾਰੀਆਂ ਤਾਰੀਫਾਂ ਗੁਰੂ ਸਾਹਿਬ ਦੀਆਂ ਵੀ ਕਰਦਾ ਹੈ। ਕਈ ਵਾਰੀ ਗੁਰੂ ਸਾਹਿਬ ਬਾਰੇ ਬਹੁਤ ਸੋਹਣੀਆਂ ਕਵਿਤਾਵਾਂ ਲਿਖਦਾ ਹੈ। ਗੁਰੂ ਨਾਨਕ ਬਾਰੇ ਵੀ ਲਿਖੀਆਂ, ਸਰਹੰਦ ਬਾਰੇ ਲਿਖੀਆਂ, ਛੋਟੇ ਸਾਹਿਬਜ਼ਾਦਿਆਂ ਬਾਰੇ ਲਿਖੀਆਂ। ਗੁਰੂ ਗੋਬਿੰਦ ਸਿੰਘ ਦੀ ਵਡਿਆਈ ਵੀ ਉਹਦੀ ਕਲਮ ਨੇ ਬਹੁਤ ਕੀਤੀ। ਬਹੁਤ ਸੋਹਣੇ ਗਾਣੇ ਗੀਤ ਲਿਖਦਾ ਉਹ। ਮੇਰੇ ਕੋਲ ਵੀ ਕਈ ਵਾਰੀ ਆਉਣ ਜਾਣ, ਮੈਂ ਜਾਣਦਾ ਪਰਸਨਲੀ। ਗੁਰੂ ਸਾਹਿਬ ਦੇ ਕਦੇ ਵੀ ਉਹ ਬੰਦਾ ਉਲਟ ਨਹੀਂ, ਵਿਰੁੱਧ ਨਹੀਂ ਲਿਖਦਾ। ਪਰ ਪਿੱਛੇ ਜੇ ਉਹਨੇ ਕਿਤੇ ਲਿਖ ਦਿੱਤਾ ਵੀ ਚਮਤਕਾਰ ਵਾਲੀ ਗੱਲ ਨਹੀਂ ਹੁੰਦੀ, ਗੱਲ ਤੇ ਬੰਦੇ ਦੀ ਮਿਹਨਤ ਦੀ ਹੁੰਦੀ ਹੈ। ਮੈਨੂੰ ਤੁਸੀਂ ਇੱਕ ਗੱਲ ਦੱਸਿਓ ਵੀਰੋ, ਇੱਕ ਤੁਹਾਨੂੰ ਮੈਂ ਸਵਾਲ ਪੁੱਛਦਾ। ਤੇਰਾ ਬਾਪੂ ਬਹੁਤ ਮਿਹਨਤ ਕਰਦਾ ਸੀ, ਤੀਹ ਹਜ਼ਾਰ ਰੁਪਈਆ ਕਮਾਉਂਦਾ ਸੀ, ਹਰ ਰੋਜ਼ ਹਜ਼ਾਰ ਰੁਪਈਆ ਨਾ ਹੱਡ ਭੰਨ ਕੇ ਕਮਾਉਂਦਾ ਸੀ। ਤੂੰ ਬਾਅਦ ਵਿੱਚ ਸਿਫਤ ਲੱਗਿਆ ਕਰਨ, ਤੂੰ ਪਤਾ ਕੀ ਕਹਿਣਾ ਹੈ? ਮੇਰਾ ਜਿਹੜਾ ਬਾਪੂ ਹੈ, ਬਾਪੂ ਸੀ ਨਾ ਜੀ, ਜਦੋਂ ਸੌਂਦਾ ਸੀ ਸਵੇਰ ਨੂੰ ਉਹਦੇ ਸਰਾਣੇ ਥੱਲੇ ਹਜ਼ਾਰ ਰੁਪਈਆ ਪਿਆ ਹੁੰਦਾ ਸੀ, ਉਹਨੂੰ ਕੁਝ ਕਰਨ ਦੀ ਲੋੜ ਹੀ ਨਹੀਂ ਸੀ ਪੈਂਦੀ। ਪਰ ਬਾਪੂ ਮਿਹਨਤ ਕਰਦਾ, ਘਾਲਣਾ ਘਾਲਦਾ, ਫਿਰ ਹਜ਼ਾਰ ਰੁਪਈਆ ਕਮਾਉਂਦਾ। ਤੂੰ ਕਹਿੰਦਾ ਜਦੋਂ ਬਾਪੂ ਸੌਂਦਾ ਸੀ ਉਹਦੇ ਸਰਾਣੇ ਥੱਲੇ ਹਜ਼ਾਰ ਰੁਪਈਆ ਪਿਆ ਹੁੰਦਾ ਸੀ। ਬਾਪੂ ਦੀ ਸਿਫਤ ਕਰਦੇ ਆ ਕਿ ਨਿਰਾਦਰ ਕਰਦੇ ਆ ਤੂੰ ਇਹ ਕਹਿ ਕੇ ਵੀ ਬਾਪੂ ਕੰਮ ਨਹੀਂ ਸੀ ਕਰਦਾ, ਆਪੇ ਹੀ ਆ ਜਾਂਦਾ ਸੀ ਹਜ਼ਾਰ ਰੁਪਈਆ? ਸਿਫਤ ਹੋਈ ਕਿ ਨਿਰਾਦਰ ਹੋਇਆ? ਤੁਸੀਂ ਕਹੋਗੇ ਮਰ ਗਏ ਮਿਹਨਤਾਂ ਕਰਦੇ। ਜੇ ਹੁਣ ਤੁਸੀਂ ਕਹੋ ਸਿਫਤ ਪਤਾ ਪਿਓ ਦੀ ਕਿਵੇਂ ਕਰਨੀ ਪਊ? ਬਈ ਬੜਾ ਹੱਡ ਭੰਨਵੀਂ ਮਿਹਨਤ ਕਰਕੇ ਓਏ ਮਸਾਂ ਇਹਨੇ ਘਰ ਪਾਇਆ ਸੀ ਓਏ, ਆ ਜਿਹੜੇ ਦੋ ਖਣ ਪਾਏ ਸੀ ਨਾ ਇਹਨੇ ਮਸਾਂ ਪਾਏ, ਇੰਨੀ ਮਿਹਨਤ ਕਰੀ ਸਾਡੇ ਬਾਪੂ ਨੇ, ਇੰਨੀ ਮਿਹਨਤ ਕਰੀ। ਇਹ ਹੈ ਤੇਰੇ ਪਿਓ ਦੀ ਅਸਲ ਸਿਫਤ। ਜੇ ਕਵੇ ਆਪੇ ਹੀ ਬਣ ਗਿਆ ਸੀ, ਸਵੇਰੇ ਸੁੱਤ ਰਾਤ ਨੂੰ ਸੁੱਤੇ, ਸਵੇਰੇ ਉੱਠ ਵੇਖਿਆ ਘਰ ਬਣਿਆ ਪਿਆ, ਇਹ ਤੇਰੇ ਪਿਓ ਦੀ ਮਿਹਨਤ ਦੇ ਨਾਲ ਨਾ ਅਸੀਂ ਧੱਕਾ ਕਰਦੇ ਆ, ਇਹ ਨਿਰਾਦਰੀ ਹੈ। ਬਾਪੂ ਨੇ ਮਿਹਨਤ ਬਹੁਤ ਕੀਤੀ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੀ ਜਾਨ ਨੇ, ਜਾਨ। ਜੇ ਸਾਡਾ ਸਾਨੂੰ ਚੀਰ ਕੇ ਵੇਖਿਆ ਜਾਏ ਨਾ, ਤੇ ਜੇ ਕਿਸੇ ਦੇ ਨਾਲ ਸਭ ਤੋਂ ਪਹਿਲਾ ਇਸ਼ਕ ਨਿਕਲੂ ਤੇ ਉਹ ਕਲਗੀਆਂ ਵਾਲੇ ਨਾਲ ਨਿਕਲਣਾ। ਸਾਡੇ ਰੋਮ ਰੋਮ 'ਚ ਪਿਆਰ ਹੈ ਉਹਨਾਂ ਦਾ। ਪਰ ਹਾਂ, ਅਸੀਂ ਉਹਨਾਂ ਦੀ ਮਿਹਨਤ ਨੂੰ ਸਲਾਮ ਕਰਦੇ ਹਾਂ, ਉਹਨਾਂ ਦੀ ਘਾਲਣਾ ਨੂੰ ਪੂਜਦੇ ਹਾਂ। ਉਹਨਾਂ ਦੀ ਇੰਨੀ ਘਾਲਣਾ ਉਹਨਾਂ ਨੇ ਜ਼ਿੰਦਗੀ 'ਚ ਕੀਤੀ। ਕਲਗੀਆਂ ਵਾਲਾ ਆਪਣੇ ਆਪ ਵਿੱਚ ਇੱਕ ਚਮਤਕਾਰ ਸੀ। ਜੇ ਅਸੀਂ ਕਹੀਏ ਗੁਰੂ ਗੋਬਿੰਦ ਸਿੰਘ ਚਮਤਕਾਰ ਕਰਦੇ ਸੀ, ਅਸੀਂ ਇਹ ਨਹੀਂ ਮੰਨਦੇ, ਅਸੀਂ ਮੰਨਦੇ ਹਾਂ ਕਲਗੀਆਂ ਵਾਲਾ ਆਪਣੇ ਆਪ 'ਚ ਇੱਕ ਚਮਤਕਾਰ ਸੀ। ਸਾਡੇ ਪਾਤਸ਼ਾਹ ਦਾ ਜਿਹੜਾ ਪਿਆਰ ਸਾਡੇ ਅੰਦਰ ਹੈ, ਤੇ ਸਾਨੂੰ ਪੁੱਛ ਕੇ ਵੇਖੋ, ਪਰ ਹਾਂ, ਅਸੀਂ ਇਹੋ ਜਿਹੀ ਗੱਲ ਨਹੀਂ ਕਰਦੇ ਜਿਹਦੇ ਨਾਲ ਸਾਡੇ ਪਿਓ ਦਾ ਨਰਾਦਰ ਹੋਵੇ, ਮਜ਼ਾਕ ਉੱਡੇ, ਜਿਹਦੇ ਕਰਕੇ ਲੋਕ ਹੱਸਣ। ਅਸੀਂ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਰਦੇ ਹਾਂ ਰੱਜ ਰੱਜ ਕੇ। ਆ ਹੁਣ ਖਾਲਸਾ ਸਾਜਨਾ ਦਿਵਸ ਮਨਾਵਾਂਗੇ, ਸਾਰਾ ਪਰਮੇਸ਼ਰ ਦਵਾਰ ਜਗਮਗ ਜਗਮਗ। ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਤੇ ਖਾਲਸਾ ਦਿਵਸ ਇਕੱਠਾ ਮਨਾਉਂਦੇ ਹਾਂ। ਚੌਦਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਰੀਝ ਨਾਲ ਕਰਦੇ ਹਾਂ। ਪਰ ਅਸੀਂ ਉਵੇਂ ਨਹੀਂ ਮੰਨਦੇ ਜਿਵੇਂ ਤੁਸੀਂ ਮੰਨਦੇ। ਕਈ ਬੰਦੇ ਫਿਰ ਇਦਾਂ ਦੀਆਂ ਗੱਲਾਂ, ਲੋ ਜੀ ਇਹ ਇਹ ਗੁਰੂ ਸਾਹਿਬ ਨੂੰ ਐਵੇਂ ਹੀ ਸਮਝਦੇ। ਐਵੇਂ ਨਹੀਂ ਸਮਝਦੇ, ਅਸੀਂ ਸਮਝਦੇ ਹਾਂ ਉਹਨਾਂ ਨੇ ਘਾਲਣਾ ਘੱਲ ਲਈ। ਕਿੱਡੀ ਵੱਡੀ ਸੋਚ ਸਾਡੇ ਸੱਚੇ ਪਾਤਸ਼ਾਹ ਦੀ। ਤੇ ਇਹਦਾ ਮਤਲਬ ਇਹ ਥੋੜਾ ਵੀ ਅਸੀਂ ਪਿਆਰ ਨਹੀਂ ਕਰਦੇ। ਇਸੇ ਤਰ੍ਹਾਂ ਉਹ ਮੁੰਡੇ ਨੇ, mattsheronwala ਵੀਰ ਨੇ ਲਿਖ ਦਿੱਤਾ, ਸਿੰਘ ਨੇ ਉਹਨੇ, ਤੇ ਉਹਦਾ ਰੂਪ ਬਣਾ ਲਿਆ, ਵੇਖੋ ਜੀ ਇਹ ਵਿਰੋਧੀ ਹੈ। ਕੱਲ ਉੱਥੇ ਮੈਂ ਵੇਖਿਆ ਕੰਨ ਫੜ ਕੇ ਮਾਫੀਆਂ ਮੰਗੋ, ਮਾਫੀਆਂ ਮੰਗੋ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਮਾਫੀਆਂ ਮੰਗਾਉਣ ਵਾਲਿਆਂ ਨੂੰ, ਸਾਡੇ ਇਤਿਹਾਸ ਵਿੱਚ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਫੀਮ ਖਾਂਦੇ ਹੁੰਦੇ ਸੀ। ਇਹ ਇਤਿਹਾਸਕਾਰਾਂ ਤੋਂ ਮਾਫੀਆਂ ਕਦੋਂ ਮੰਗਾਓਗੇ? ਇਤਿਹਾਸਕਾਰ ਤਾਂ ਹੈ ਹੀ ਨਹੀਂ, ਹੁਣ ਹੈ ਨਹੀਂ, ਪਰ ਉਹ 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 ਜਿਹੜੇ ਗ੍ਰੰਥਾਂ 'ਚ ਲਿਖਿਆ ਉਹਦੇ ਬਾਰੇ ਮੂੰਹ ਤੋਂ ਇੱਕ ਵਾਰ ਐਂ ਬੋਲ ਦੋ ਵੀ ਵੇਖੋ ਜੀ ਇਹ ਗੱਲਾਂ ਗਲਤ ਲਿਖੀਆਂ ਨੇ ਗ੍ਰੰਥਾਂ 'ਚ, ਐਂ ਕਹਿ ਦੋ, ਚਲੋ ਫੇਰ ਮੰਨਾਂਗੇ ਵੀ ਤੁਹਾਡਾ ਗੁਰੂ ਸਾਹਿਬ ਨਾਲ ਪਿਆਰ ਹੈ। ਆਪਾਂ ਨਾ ਤੇ ਗ੍ਰੰਥ ਬੈਨ ਹੋਣੇ ਨੇ, ਨਾ ਅਕਾਲ ਤਖਤ ਨੇ ਕੋਈ ਐਕਸ਼ਨ ਲੈਣਾ। ਗੁਰੂ ਸਾਹਿਬ ਸੁੱਖਾ ਪੀਂਦੇ ਸੀ, ਗੁਰੂ ਸਾਹਿਬ ਭੰਗ ਪੀਂਦੇ ਸੀ, ਇਹ ਲਿਖਿਆ। ਫੀਮ ਖਾਂਦੇ ਸੀ, ਇਹ ਵੀ ਲਿਖਿਆ। ਤੁਸੀਂ ਸਿਰਫ ਇੰਨਾ ਕੁ ਬੋਲ ਦਿਓ ਵੀ ਇਹ ਯਾਰ ਗ੍ਰੰਥਾਂ 'ਚ ਨਾ ਗੱਲਾਂ ਗਲਤ ਲਿਖੀਆਂ ਨੇ, ਬਸ ਇੰਨਾ ਕਹਿ ਦਿਓ, ਸਾਨੂੰ ਲੱਗੂ ਵੀ ਯਾਰ ਤੁਸੀਂ ਕਿੰਨਾ ਗੁਰੂ ਸਾਹਿਬ ਨਾਲ ਪਿਆਰ ਕਰਦੇ ਹੋ। ਉਹਨਾਂ ਬਾਰੇ ਕੋਈ ਨਹੀਂ ਬੋਲੂ। ਤਿੰਨ ਸੌ ਪੈਂਹਠ ਸਰੂਪ ਚਲੇ ਗਏ, ਲੈ ਗਏ, ਉੱਥੇ ਕੋਈ ਨਹੀਂ ਜਾ ਕੇ ਐ ਐ ਐ ਕੰਨਾਂ ਨੂੰ ਹੱਥ ਲਵਾ ਕੇ ਮਾਫੀ ਮੰਗਾਉਂਦਾ। ਸਾਡੇ ਸਿੱਖਾਂ ਦੇ ਵਿੱਚ ਹੀ ਬਾਰ੍ਹਵੇਂ ਤੇਰ੍ਹਵੇਂ ਗੁਰੂ ਨੇ, ਚਲੋ ਉਹਨਾਂ ਦੀ ਆਪਣੀ ਮਨੌਤ ਹੈ, ਪਰ ਉਹ ਚੌਰ ਚੌਰ ਹੁੰਦਾ ਬਾਬਾ ਜੀ ਤੇ, ਛਤਰ ਹੁੰਦਾ ਬਾਬਾ ਜੀ ਤੇ, ਤਖਤ ਹੁੰਦਾ ਬਾਬਾ ਜੀ ਦਾ, ਉੱਤੇ ਚੰਦੋਆ ਕਿਹਨਾਂ ਦਾ ਲੱਗਦਾ ਹੈ? ਬਾਬਾ ਜੀ ਦਾ। ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਹੀਂ ਕਹਿੰਦੇ, ਕੀ ਕਹਿੰਦੇ ਨੇ? ਗ੍ਰੰਥ ਸਾਹਿਬ। ਤੇ ਗੁਰੂ ਕਿਹਨੂੰ ਕਹਿੰਦੇ ਨੇ? ਬਾਬਾ ਜੀ ਨੂੰ। ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ, ਤੇ ਗੁਰੂ ਗ੍ਰੰਥ ਸਾਹਿਬ ਨੂੰ ਕੀ ਕਹਿੰਦੇ ਨੇ? ਗ੍ਰੰਥ ਸਾਹਿਬ। ਚੰਦੋਆ ਗੁਰੂ ਗ੍ਰੰਥ ਸਾਹਿਬ ਐਦਾਂ ਹੁੰਦੇ ਨੇ, ਚੰਦੋਆ ਬਾਬਾ ਜੀ ਤੇ ਲੱਗਿਆ ਹੁੰਦਾ, ਚੌਰ ਵੀ ਬਾਬਾ ਜੀ ਤੇ ਹੁੰਦਾ, ਤਖਤ ਵੀ ਬਾਬਾ ਜੀ ਦਾ ਹੁੰਦਾ, ਸਤਿਗੁਰੂ ਵੀ ਬਾਬਾ ਜੀ, ਤੇ ਗੁਰੂ ਗ੍ਰੰਥ ਸਾਹਿਬ ਐਦਾਂ ਸਾਈਡ ਤੇ ਰੱਖੇ ਹੁੰਦੇ ਆ, ਉਧਰ ਨੂੰ ਕੋਈ ਵੀ ਮੂੰਹ ਨਹੀਂ ਕਰਦਾ। ਸਿੱਖਾਂ ਜੀ ਨੇ ਨਾਲੇ ਨੇੜੇ ਹੀ ਨੇ, ਪਰ ਕਿਸੇ ਕੱਲੇ ਦੁਕੱਲੇ ਬੰਦੇ ਤੇ ਜ਼ੋਰ ਚੱਲ ਜਾਂਦਾ ਵੀ ਕੱਲਾ ਮਿਲ ਗਿਆ, ਕੱਲਾ ਘਰੇ ਰਹਿੰਦਾ ਹੈ, ਇਹ ਹੁਣ ਬੋਲ ਨਹੀਂ ਸਕਦਾ, ਚਲੋ ਜਾਓ ਮਾਫੀਆਂ ਮੰਗਾ ਲਓ। ਚਲੋ ਕੋਈ ਗੱਲ ਨਹੀਂ, ਚੰਗੀ ਗੱਲ ਹੈ ਜੇ ਤੁਹਾਨੂੰ ਨਹੀਂ ਚੰਗਾ ਲੱਗਿਆ, ਨਾ ਸੁਣੋ ਨਾ ਵੇਖੋ। ਨਾਲੇ ਅਗਲੇ ਨੇ ਪੋਸਟ ਪਾ ਕੇ ਕਹਿ ਦਿੱਤਾ ਮਾਫ ਕਰ ਦਿਓ, ਫਿਰ ਅਗਲੇ ਨੇ ਵੀਡੀਓ ਬਣਾ ਕੇ ਕਹਿ ਦਿੱਤਾ ਮਾਫ ਕਰ ਦਿਓ, ਫਿਰ ਤੁਸੀਂ ਕਹਿੰਦੇ ਕੰਨਾਂ ਨਾਲ ਮਾਫੀ, ਹੱਥ ਇਹ ਨੱਕ ਲਕੀਰਾਂ ਕੱਢ ਫੇਰ ਮੰਨਾਂਗੇ।
ਫਿਰ ਤੁਸੀਂ ਕਹਿੰਦੇ ਕੇਸ ਕਰਾਂਗੇ। ਪਤਾ ਵੀ ਇੱਕ ਬੰਦਾ ਹੁਣ ਜੇ ਹੁਣ ਮਾਤੜ ਤੋਂ ਮਾਤੜ ਇੱਥੇ ਗਰੀਬ ਜੇ ਬੰਦੇ ਨੂੰ ਕੁੱਟਣਾ ਹੋਵੇ, ਜਣਾ ਖਣਾ ਹੀ ਮੁੱਕੀ ਮਾਰਨ ਲੱਗ ਜਾਂਦਾ। ਸਵਾਦ ਤਾਂ ਤਾਂ ਨਾ ਵੀ ਵੱਡਿਆਂ ਨਾਲ ਵੀ ਅਸੀਂ ਥੋੜਾ ਜਿਹਾ ਉਧਰ ਵੀ ਜਾਈਏ, ਉਧਰ ਨੂੰ ਤੇ ਕੋਈ ਕਹਿੰਦਾ ਨਹੀਂ ਕੁਛ। ਸਾਡਾ ਸੁਭਾਅ ਬਣ ਗਿਆ। ਤੇ ਮੈਂ ਵੀਰਾਂ ਨੂੰ, ਇਹਨਾਂ ਜਿਹੜੇ ਆਏ ਵੀ ਸੀ ਉੱਥੇ ਮਾਫੀ ਮੰਗਾਉਣ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਭਰਾਵੋ ਆਪਣੇ ਗੁੱਸੇ ਤੇ ਕੰਮ ਕਰੋ, ਆਪਣੇ ਸੁਭਾਅ ਤੇ ਕੰਮ ਕਰੋ, ਆਪਣੀ ਹੈਬਿਟਸ ਤੇ ਕੰਮ ਕਰੋ। ਇਹਦੇ ਨਾਲ ਹੋਣਾ ਨਹੀਂ ਕੁਛ। ਉਹ mattsheronwala ਦੇ ਲੋਕ ਵਿਰੁੱਧ ਸੀ, ਪਰ ਜਦੋਂ ਮਾਫੀ ਮੰਗਾਈ ਉਹਦੇ ਹੱਕ 'ਚ ਖੜ ਗਏ ਫਿਰ, ਕਿਉਂਕਿ ਤੁਸੀਂ ਤਰ ਉਹ ਜਦੋਂ ਐ ਮਾਫੀ ਮੰਗ ਰਿਹਾ, ਤੁਸੀਂ ਐ ਖੜੇ ਐ, ਫਿਰ ਲੋਕ ਉਹਦੇ ਹੱਕ 'ਚ ਹੋਣਗੇ, ਤੁਹਾਡੇ ਵਿਰੋਧ 'ਚ ਹੋ ਜਾਣਗੇ, ਉਲਟ ਹੋਊਗਾ। ਜਿਹੜੇ ਬੰਦੇ ਨਾਲ ਧੱਕਾ ਕੀਤਾ ਜਾਵੇ, ਲੋਕ ਫਿਰ ਕਿਹਦੇ ਨਾਲ ਖੜਦੇ ਹੁੰਦੇ ਨੇ? ਜਿਹਦੇ ਨਾਲ ਧੱਕਾ ਹੋ ਰਿਹਾ ਹੋਵੇ, ਜਿਹਨੂੰ ਕੁੱਟਿਆ ਜਾ ਰਿਹਾ ਹੋਵੇ, ਜਿਹਨੂੰ ਮਾਰਿਆ ਜਾ ਰਿਹਾ ਹੋਵੇ, ਲੋਕ ਉਹਦੇ ਹੱਕ 'ਚ ਖੜਦੇ ਆ। ਤੇ ਧੱਕਾ ਕਰੋਗੇ ਫਿਰ ਲੋਕ ਤੁਹਾਡੇ ਵਿਰੋਧ 'ਚ ਹੋਈ ਜਾਣਗੇ, ਜਿਨ੍ਹਾਂ ਜਿਨ੍ਹਾਂ ਨਾਲ ਜਾ ਕੇ ਧੱਕਾ ਕਰੋਗੇ ਉਹਨਾਂ ਦੇ ਹੱਕ 'ਚ ਹੋਈ ਜਾਣਗੇ। ਜੇ ਤੁਸੀਂ ਜ਼ਬਰਦਸਤੀ ਕਰੀ ਜਾਓਗੇ, ਕਰੀ ਜਾਓਗੇ, ਕਰੀ ਜਾਓਗੇ, ਆਉਣ ਵਾਲੇ ਸਮੇਂ ਦੇ ਵਿੱਚ ਤੇ ਪੱਗਾਂ ਨਹੀਂ ਲੱਭਣੀਆਂ। ਮੂਸੇ ਵਾਲੇ ਨੇ ਗਾਇਆ ਨਹੀਂ ਸੀ, ਮੂਸੇ ਵਾਲਾ ਕਹਿੰਦਾ ਨਹੀਂ ਧਰਮ ਦੇ ਠੇਕੇਦਾਰੋ, ਆਉਣ ਵਾਲੇ ਸਮੇਂ ਵਿੱਚ ਲੋਕਾਂ ਦੇ ਸਿਰਾਂ ਤੇ ਪੱਗਾਂ ਨਹੀਂ ਲੱਭਣੀਆਂ। ਉਹ ਕਹਿੰਦਾ ਨਹੀਂ ਹੁੰਦਾ ਸੀ। ਉਹਨੇ ਮਾਈ ਭਾਗੋ ਵਾਲਾ ਗੀਤ ਗਾਇਆ, ਅਕਾਲ ਤਖਤ ਤੇ ਅੱਡ ਮਾਫੀ ਮੰਗਾਈ, ਉਹਦੇ ਤੋਂ ਅਲੱਗ ਮੰਗਵਾਈ, ਕੁਝ ਬੰਦਿਆਂ ਨੇ ਜਾ ਕੇ ਉਹਦੀ ਮਾਂ ਤੋਂ ਵੀ ਜਾ ਕੇ ਮਾਫੀ ਮੰਗਵਾਈ। ਤੇ ਜਦੋਂ ਉਹ ਚਲਿਆ ਗਿਆ ਫਿਰ ਉਹਦੇ ਭੋਗ ਤੇ ਜਾ ਕੇ ਮਗਰਮੱਛ ਵਾਲੇ ਅਥਰੂ ਵੀ ਵਗਾ ਕੇ ਆਏ, ਫਿਰ ਉਹਦਾ ਕ੍ਰੈਡਿਟ ਵੀ ਲੈਂਦੇ ਐ। ਸੋ ਇੱਕ ਗੱਲ ਕਹਿ ਦਿਓ ਵੀ ਜਦੋਂ ਉਹਨੇ ਪਾਤਾ ਬਸ ਖਤਮ ਹੋਈ ਗੱਲ। ਪਰ ਇਹ ਹੈ ਵੀ ਹੁਣ ਗਰੀਬ ਤੇ ਜ਼ੋਰ ਚੱਲਦਾ, ਵੱਡਿਆਂ ਨੂੰ ਕੋਈ ਕੁਛ ਕਹਿੰਦਾ ਨਹੀਂ। ਸਾਡੇ ਇਤਿਹਾਸਕਾਰਾਂ ਨੇ ਗੁਰੂ ਸਾਹਿਬ ਦੇ ਉੱਤੇ, ਸੱਚੀ ਮੈਂ ਦੱਸ ਨਹੀਂ ਸਕਦਾ, ਕਦੇ ਤੁਸੀਂ ਆਪ ਖੋਲ ਕੇ ਪੜ੍ਹ ਲਓ, ਸੱਤ ਸੱਤ ਵਿਆਹ ਗੁਰੂ ਸਾਹਿਬ ਦੇ ਲਿਖੇ ਹੋਏ ਆ। ਗੁਰੂ ਹਰਿ ਰਾਏ ਸਾਹਿਬ ਦੇ ਸੱਤ ਵਿਆਹ ਇਕੱਠੀਆਂ ਭੈਣਾਂ ਨਾਲ, ਸੱਤ ਵਿਆਹ। ਤੇ ਵੱਡੀ ਦੀ ਉਮਰ ਤੇਰਾਂ ਚੌਦਾਂ ਸਾਲ ਦੀ ਲਿਖੀ ਹੈ ਤੇ ਛੋਟੀ ਦੀ ਕਿੰਨੀ ਹੋਊ, ਇਹ ਤਾਂ ਮੈਂ ਦੋ ਸਾਲ ਦੀ ਦਾ ਵਿਆਹ ਕਰਤਾ ਸੀ ਗੁਰੂ ਸਾਹਿਬ ਦੇ ਨਾਲ। ਸੱਤ ਭੈਣਾਂ। ਗੁਰੂ ਸਾਹਿਬ ਇਦਾਂ ਦੇ ਥੋੜਾ ਸੀ ਕਿਤੇ ਲਿਖਿਆ, ਉਹਦੇ ਵਾਸਤੇ ਕੋਈ ਨਹੀਂ ਬੋਲੇਗਾ। ਸੋ ਮੈਂ ਇਹਨਾਂ ਨੂੰ ਬੇਨਤੀ, ਮੈਂ ਇਹਨਾਂ ਜਿਹੜੇ ਬੰਦੇ ਗਏ ਵੀ ਉੱਥੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹਾਂਗਾ ਵੀ ਯਾਰ ਕਿਸੇ ਬੰਦੇ ਦੇ ਵਿਚਾਰ ਵੱਖਰੇ ਐ, ਤੁਹਾਡੇ ਵਿਚਾਰ ਵੱਖਰੇ ਐ, ਤੁਹਾਡੇ ਵਿਚਾਰਾਂ ਦੀ ਰਿਸਪੈਕਟ ਕਰਦੇ ਆ, ਤੁਸੀਂ ਆਪਣੇ ਥਾਂ ਤੇ ਰੱਖੋ। ਕਿਸੇ ਬੰਦੇ ਦੇ ਦੂਜੇ ਵਿਚਾਰ ਵੀ ਹੋ ਸਕਦੇ ਆ।
ਨਾਲੇ ਕਰਾਮਾਤਾਂ ਦੇ ਉੱਤੇ ਤੇ ਸਵਾਲ ਕਈ ਸਾਲਾਂ ਤੋਂ ਕਈ ਬੰਦੇ ਉਠਾਉਂਦੇ ਹੀ ਆ ਰਹੇ ਆ, ਕਿੰਨੀਆਂ ਕਿਤਾਬਾਂ ਲਿਖੀਆਂ ਪਈਆਂ। ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਐ। ਇੱਕ ਬਾਪੂ ਨੂੰ ਮਿਹਨਤੀ ਮੰਨਦਾ, ਇੱਕ ਬਾਪੂ ਨੂੰ ਕਰਾਮਾਤੀ ਮੰਨਦਾ। ਇੱਕ ਕਹਿੰਦਾ ਯਾਰ ਸਾਡਾ ਬਾਪੂ ਐ ਮਿਹਨਤ ਬਹੁਤ ਕਰਦਾ, ਪਿਆਰ ਤੇ ਦੋਵੇਂ ਹੀ ਕਰਦੇ, ਪੁੱਤ ਤੇ ਦੋਵੇਂ ਹੀ ਐ। ਕਲਗੀਆਂ ਵਾਲਾ ਤੇ ਸਾਡਾ ਵੀ ਓਨਾ ਹੀ ਲੱਗਦਾ ਨਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਤੇ ਪਿਆਰ ਅਸੀਂ ਵੀ ਕਰਦੇ ਹਾਂ। ਚਮਤਕਾਰਾਂ ਤੇ ਨਾਲੇ ਮੈਨੂੰ ਲੱਗਦਾ ਗੱਲ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜੇ ਚਮਤਕਾਰਾਂ ਤੇ ਅੱਜ ਤੁਸੀਂ ਗੱਲ ਕਰਨੀ ਨਾ ਸ਼ੁਰੂ ਕੀਤੀ ਤੇ ਤੁਹਾਡਾ ਕਦੋਂ ਪੰਜਾਬ ਈਸਾਈ ਬਣ ਜਾਣਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਉਹ ਸਟੇਜਾਂ ਤੇ ਚਮਤਕਾਰ ਕਰ ਕਰਕੇ ਤੁਹਾਡੇ ਭੋਲੇ ਭਾਲੇ ਲੋਕਾਂ ਨੂੰ ਲੈ ਜਾਣਗੇ ਵੱਸ 'ਚ ਕਰਕੇ। ਹਰ ਲਿਖਾਰੀ ਨੂੰ, ਹਰ ਬੁਲਾਰੇ ਨੂੰ, ਹਰ ਬੰਦੇ ਨੂੰ ਚਮਤਕਾਰਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਪੰਜਾਬ ਈਸਾਈ ਸਥਾਨ ਨਾ ਬਣ ਜਾਵੇ। ਤੇ ਜੇ ਤੁਸੀਂ ਨਾ ਚਮਤਕਾਰਾਂ ਤੇ ਗੱਲ ਕਰਨੀ ਹੁਣ ਸ਼ੁਰੂ ਕੀਤੀ, ਆਉਣ ਵਾਲੇ ਸਮੇਂ ਵਿੱਚ ਇਹੀ ਕੁਝ ਹੋਏਗਾ। ਤਾਂ ਕਰਕੇ ਆਪਣੇ ਆਪ ਤੇ ਕੰਮ ਕਰੋ ਭਰਾਵੋ। ਅਸੀਂ ਮਾੜਾ ਨਹੀਂ ਸੋਚਦੇ, ਤੁਹਾਡਾ ਵੀ ਭਲਾ ਹੋਵੇ, ਭਲਾ ਹੀ ਮੰਗਦੇ ਹਾਂ ਅਸੀਂ, ਨਹੀਂ ਕਿਸੇ ਦਾ ਬੁਰਾ ਮੰਗਦੇ। ਕਿਸੇ ਨੂੰ ਅਸੀਂ ਧੱਕੇ ਨਾਲ ਨਾ ਦਬਾਉਣ ਜਾਂਦੇ ਹਾਂ, ਤੁਹਾਡੀ ਆਪਣੀ ਸੋਚ ਹੈ। ਕਿਸੇ ਬੰਦੇ ਨੇ ਬਾਪੂ ਨੂੰ ਕਿਵੇਂ ਮੰਨਣਾ, ਕਿਸੇ ਨੇ ਕਿਵੇਂ ਮੰਨਣਾ, ਕਿਸੇ ਨੇ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਹੋਰ ਤਰ੍ਹਾਂ ਮੰਨਣਾ, ਦੂਸਰੇ ਨੇ ਹੋਰ ਤਰ੍ਹਾਂ ਮੰਨਣਾ। ਹਰ ਇੱਕ ਬੰਦੇ ਦੀ ਆਪਣੀ ਆਪਣੀ ਐਨਕ ਹੈ, ਆਪਣਾ ਆਪਣਾ ਨਜ਼ਰੀਆ ਹੈ, ਰਹਿਣ ਦਿਓ। ਹਰ ਬੰਦੇ ਦੀ ਆਪਣੀ ਆਪਣੀ ਇੱਕ ਸੋਚ ਹੈ। ਹਾਂ, ਜੇ ਕੋਈ ਗੁਰੂ ਸਾਹਿਬ ਨੂੰ ਗਾਲਾਂ ਕੱਢਦਾ ਹੋਵੇ, ਗਲਤ ਬੋਲਦਾ ਹੋਵੇ, ਫਿਰ ਸਾਡਾ ਫਰਜ਼ ਬਣਦਾ ਵੀ ਕਹਿ ਪੁੱਛ ਕਹੀਏ ਵੀ ਨਾ ਭਰਾਵਾ ਐ ਨਾ ਬੋਲਿਆ ਕਰ। ਜੇ ਕੋਈ ਗੁਰੂ ਸਾਹਿਬ ਬਾਰੇ ਗਲਤ ਗਾਲਾਂ ਗਾਲਾਂ ਲਿਖੇ, ਮਾੜਾ ਬੋਲੇ, ਫਿਰ ਸਾਡਾ ਫਰਜ਼ ਹੈ ਅਸੀਂ ਜਾ ਕੇ ਕਹੀਏ ਭਰਾਵਾ ਆਹ ਕੰਮ ਨਾ ਕਰਿਆ ਕਰ ਯਾਰ, ਆਹ ਠੀਕ ਨਹੀਂ, ਤੂੰ ਐ ਨਾ ਕਰ, ਵੀ ਸਾਡਾ ਪਿਆਰ ਹੈ ਗੁਰੂ ਸਾਹਿਬ ਨਾਲ, ਤੂੰ ਗਾਲਾਂ ਕੱਢੀ ਜਾਂਦਾ, ਤੂੰ ਆਹ ਨਾ ਕਰਿਆ ਕਰ ਬਸ। ਪਰ ਜੇ ਆਪਾਂ ਕਹੀਏ ਵੀ ਜੇ ਕੋਈ ਦੂਜੇ ਤਰ੍ਹਾਂ ਸੋਚੇ ਵੀ ਨਾ, ਜੇ ਮੈਂ ਕਹਿੰਦਾ ਵੀ ਪਾਣੀ ਜਦੋਂ ਮਹਾਰਾਜ ਨੇ ਪੈਰ ਪਾਇਆ ਪਾਣੀ ਥੱਲੇ ਚਲਿਆ ਗਿਆ, ਬਾਕੀ ਵੀ ਸਾਰੇ ਐਂ ਮੰਨਣ, ਐ ਨਾ ਫਿਰ ਤੁਸੀਂ ਕਰੋ। ਸਾਡੇ ਪਾਤਸ਼ਾਹ ਦੀਆਂ ਇੰਨੀਆਂ ਇੰਨੀਆਂ ਕੁਰਬਾਨੀਆਂ, ਉਹਨਾਂ ਨੇ ਬੱਚੇ ਸ਼ਹੀਦ ਕਰਾਏ ਐ, ਉਹਨਾਂ ਦੀ ਮਾਤਾ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਪਿਤਾ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦਾ ਘਰ-ਬਾਰ ਸਭ ਕੁਝ। ਪਰ ਸਾਡੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਿੱਡੀ ਦ੍ਰਿੜਤਾ, ਕਿੰਨੇ ਹੌਸਲੇ ਵਾਲੇ, ਕਿੰਨੀ ਚੜ੍ਹਦੀ ਕਲਾ ਵਿੱਚ ਰਹੇ, ਕਿੰਨਾ ਆਪਣੇ ਆਪ ਨੂੰ ਉਹਨਾਂ ਨੇ ਕਾਇਮ ਰੱਖਿਆ। ਸੋ ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਬੜੀ ਕਮਾਲ ਦੀ ਉਹਨਾਂ ਦੀ ਹਸਤੀ ਹੈ। ਅਸੀਂ ਸਾਰੇ ਉਹਨਾਂ ਦੇ ਬੱਚੇ ਆਂ ਤੇ ਪੁੱਤ ਬਣ ਕੇ ਰਹੀਏ, ਕਲਗੀ ਵਾਲੇ ਸੱਚੇ ਪਾਤਸ਼ਾਹ ਨਾਲ ਪਿਆਰ ਕਰੀਏ। ਮੈਂ ਪਿੱਛੇ ਜੇ ਸਪੈਸ਼ਲ ਵੀਡੀਓ ਬਣਾਈ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਬਹੁਤ ਪਿਆਰ ਕਰਿਆ ਕਰੋ। ਤੁਹਾਡੇ ਅੰਦਰ ਇੱਕ ਕਲਗੀਆਂ ਵਾਲੇ ਪਾਤਸ਼ਾਹ ਦਾ ਪਿਆਰ ਚਾਹੀਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਤੁਹਾਡੇ ਅੰਦਰ ਸਤਿਕਾਰ ਚਾਹੀਦਾ। ਬਹੁਤ ਜ਼ਿਆਦਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਰੱਖੋ ਤੇ ਪਿਆਰ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨਾਲ ਕਰੋ, ਉਹਨਾਂ ਨਾਲ ਪਿਆਰ।